ਉਹ ਪੁਲਿਸ ਮੁਲਾਜ਼ਮ ਕਾਰ ਸਵਾਰ ਆਪਦੀ ਘਰ ਵਾਲੀ ਦੇ ਨਾਲ ਜਾ ਰਿਹਾ ਸੀ। ਉਹ ਕਦੇ ਕਾਰ ਨੂੰ ਸਪੀਡ ਵਧਾ ਰਿਹਾ ਸੀ, ਕਦੇ ਘਟਾ ਰਿਹਾ ਸੀ, ਕਦੇ ਕੱਟ ਮਾਰ ਰਿਹਾ ਸੀ। ਨਾਲ ਨਾਲ ਉਹ ਇਸ਼ਾਰੇ ਵੀ ਗਲਤ ਕਰ ਰਿਹਾ ਸੀ।
ਕੱਪ ਨਹੀਂ ਮਾਰਦਿਆ, ਗਾਤਰਾ ਪਾਇਆ ਵਾ।
ਜੀ।
ਇਹਨੇ ਫਿਰ ਰੋਕ ਲਈ ਗੱਡੀ ਜੀ, ਕਦੇ ਕਿਵੇਂ ਕਰਦਾ, ਕਿਵੇਂ ਕਿਵੇਂ ਕਰਦਾ, ਦੇਖ ਲਓ ਹੁਣ। ਵਾਰ-ਵਾਰ ਹਰਾਸਮੈਂਟ ਕਰ ਰਿਹਾ। ਇੰਨੀਆਂ ਸਵਾਰੀਆਂ ਗੱਡੀ ਭਰੀ ਹੋਈ ਹੈ, ਸਾਰੀਆਂ ਸਵਾਰੀਆਂ ਨੂੰ ਹਰਾਸਮੈਂਟ ਕਰ ਰਿਹਾ ਹੈਗਾ।
ਲੰਬੀ ਥਾਣੇ ਵਾਲਿਆਂ ਵੱਲੋਂ ਇੱਕ ਕੰਡਕਟਰ ਤੇ ਡਰਾਈਵਰ ਦੇ ਉੱਪਰ, ਜਿਹੜੇ ਕਿ ਲੰਬੀ ਤੋਂ ਬਠਿੰਡਾ ਰੂਟ ਦੀ ਬੱਸ ਹੈਗੀ, ਉਹਨਾਂ ਦੇ ਉੱਪਰ ਇੱਕ ਝੂਠਾ ਪਰਚਾ ਦਿੱਤਾ ਗਿਆ ਬਿਨਾਂ ਇਨਵੈਸਟੀਗੇਸ਼ਨ ਤੋਂ।
ਇਹ ਹਰਕਤਾਂ ਮਾੜੀਆਂ ਕਰਦਾ ਗਿਆ ਜਿਹੜਾ ਉਹ ਕਾਰ ਵਾਲਾ ਸੀਗਾ ਬੰਦਾ, ਤੇ ਨਾਲ ਉਹਦੇ ਜਨਾਨੀ ਸੀ, ਤੇ ਮਾੜੀਆਂ ਹਰਕਤਾਂ ਕਰਦਾ ਗਿਆ, ਕੁੜੀਆਂ ਨੂੰ ਐ ਉਂਗਲਾਂ ਹੀ ਮਾਰਦਾ ਗਿਆ, ਉਂਗਲਾਂ ਹੀ ਮਾਰਦਾ ਗਿਆ।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮੇਰਾ ਨਾਮ ਬਿਸ਼ਨਦੀਪ ਹੈ ਜੀ, ਮੈਂ ਚੱਕ ਅਤਰ ਸਿੰਘ ਵਾਲਾ ਦੀ ਵਾਸੀ ਹਾਂ ਜੀ।
ਕੀ ਮਾਮਲਾ ਕੀ ਮੈਡਮ ਪੂਰਾ? ਤੁਸੀਂ ਥਾਣੇ ਦੇ ਬਾਹਰ ਅੱਜ ਮੁਰਦਾਬਾਦ ਦੇ ਨਾਰੇ ਲਾ ਰਹੇ ਹੋ।
ਸਰ, ਇੱਕ ਵੀ ਜਿਹੜਾ ਇਹ ਜਿਹੜਾ ਲੰਬੀ ਥਾਣੇ ਵਾਲਿਆਂ ਵੱਲੋਂ ਇੱਕ ਕੰਡਕਟਰ ਤੇ ਡਰਾਈਵਰ ਦੇ ਉੱਪਰ, ਜਿਹੜੇ ਕਿ ਲੰਬੀ ਤੋਂ ਬਠਿੰਡਾ ਰੂਟ ਦੀ ਬੱਸ ਹੈਗੀ, ਉਹਨਾਂ ਦੇ ਉੱਪਰ ਇੱਕ ਝੂਠਾ ਪਰਚਾ ਦਿੱਤਾ ਗਿਆ ਬਿਨਾਂ ਇਨਵੈਸਟੀਗੇਸ਼ਨ ਤੋਂ। ਇੱਕ ਕਾਂਸਟੇਬਲ, ਇੱਕ ਹਰਿਆਣਾ ਪੁਲਿਸ ਦੇ ਕਾਂਸਟੇਬਲ ਦੁਆਰਾ ਇਹ ਕਹਿ ਕੇ ਪਰਚਾ ਕਟਾਇਆ ਗਿਆ ਕਿ ਮੇਰੀ ਘਰ ਵਾਲੀ ਦੀ ਇਹਨਾਂ ਨੇ ਲੱਜਾ ਭੰਗ ਕੀਤੀ ਆ। ਅਸੀਂ ਉਹ ਸਾਡੇ ਨਾਲ ਜਿਹੜੇ ਸਾਥੀ ਨੇ ਉਸ ਬੱਸ ਦੇ, ਜਿਹੜੇ ਡੇਲੀ ਦੇ ਪੈਸੇਂਜਰ ਨੇ, ਉਹਨਾਂ ਦੇ ਘਟਨਾ ਦੇਖਾ, ਉਹਨਾਂ ਦੇ ਦੱਸਣ ਦੀ ਗੱਲ ਆ ਤੇ ਸਾਡੀਆਂ ਉਹ ਵੀਡੀਓ ਦੇਖਣ ਦੀ ਗੱਲ ਆ ਜਿਹੜੀਆਂ ਉਹਨਾਂ ਨੇ ਮੌਕੇ ਤੇ ਬਣਾਈਆਂ। ਇਹ ਜਿਹੜਾ ਪਰਚਾ ਝੂਠਾ ਤੇ ਬੇਬੁਨਿਆਦ ਕੱਟਿਆ ਗਿਆ, ਅਸੀਂ ਇਹਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅੱਜ ਇਹ ਕਹਿਣਾ ਚਾਹੁੰਦੇ ਹਾਂ, ਜੇ ਇਹਨਾਂ ਨੇ ਉਹ ਪਰਚਾ ਨਹੀਂ ਰੱਦ ਕੀਤਾ, ਅਸੀਂ ਆਪਦਾ ਜਿਹੜਾ ਸੰਘਰਸ਼ ਆ ਉਹ ਹੋਰ ਵੀ ਤੇਜ਼ ਕਰਾਂਗੇ ਤੇ ਇੱਥੇ ਇਹਨਾਂ ਦੇ ਗੇਟ 'ਚ ਅਸੀਂ ਧਰਨਾ ਲਾ ਕੇ ਬੈਠਾਂਗੇ। ਉਹ ਜਿਹੜਾ ਪਰਚਾ ਗਾ ਉਹ ਝੂਠਾ ਤੇ ਬੇਬੁਨਿਆਦ ਕੱਟਿਆ ਗਿਆ। ਇੱਕ ਪੱਖ ਸੁਣ ਕੇ ਉਹਨਾਂ ਨੇ ਝੂਠਾ ਪਰਚਾ ਕੱਟ ਦਿੱਤਾ। ਹਾਲਾਂਕਿ ਪੀਆਰਟੀਸੀ ਡਿਪਾਰਟਮੈਂਟ ਤੇ ਜਿਹੜੀਆਂ ਸਵਾਰੀਆਂ ਨੇ, ਉਹਨਾਂ ਨੇ ਇਹਨਾਂ ਨੂੰ ਵੀਡੀਓ ਵੀ ਦਿਖਾਈਆਂ ਸੀ ਵੀ ਆਹ ਦੇਖੋ ਵੀਡੀਓ, ਕੋਈ ਲੇਡੀਜ਼ ਦੀ ਲੱਜਾ ਨਹੀਂ ਭੰਗ ਕੀਤੀ ਪੁਲਿਸ ਮੁਲਾਜ਼ਮ ਦੇ ਘਰ ਵਾਲੀ ਦੀ, ਕੋਈ ਕਿਸੇ ਪ੍ਰਕਾਰ ਦੀ ਕੁੱਟਮਾਰ ਨਹੀਂ ਕੀਤੀ। ਹਾਲਾਂਕਿ ਉਹਨਾਂ ਨੇ ਕੰਡਕਟਰ ਤੇ ਡਰਾਈਵਰ ਨੂੰ ਕੁੱਟ ਕੇ ਝੂਠਾ ਪਰਚਾ ਦਰਜ ਕਰਾਤਾ ਵੀ ਇਹਨਾਂ ਨੇ ਇਸਤਰੀ ਦੀ ਲੱਜਾ ਭੰਗ ਕੀਤੀ ਆ। ਤੇ ਅੱਜ ਅਸੀਂ ਇਹ ਥਾਣੇ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਇਹਨਾਂ ਨੇ ਇਹ ਪਰਚਾ ਨਾ ਰੱਦ ਕੀਤਾ ਤਾਂ ਅਸੀਂ ਆਪਦਾ ਸੰਘਰਸ਼ ਤੇਜ਼ ਕਰਦੇ ਹੋਏ ਇਹਨਾਂ ਦੇ ਗੇਟ 'ਚ ਧਰਨਾ ਲਾਵਾਂਗੇ। ਹਲੇ ਤੱਕ ਅਸੀਂ ਇੱਥੇ 10 ਵਜੇ ਦੇ ਬੈਠੇ ਆ, ਇਹ ਸਾਨੂੰ ਕੱਲ ਦੇ ਲਾਰੇ ਲਾਈ ਜਾਂਦੇ ਆ ਵੀ ਸਾਡਾ ਅਫਸਰ ਆਉਂਦਾ, ਅਫਸਰ ਆਉਂਦਾ। ਹਲੇ ਤੱਕ ਕੋਈ ਇਹਨਾਂ ਦਾ ਐਸਐਚਓ, ਕੋਈ ਡੀਐਸਪੀ, ਕੋਈ ਮੁਲਾਜ਼ਮ ਇੱਥੋਂ ਦਾ ਆ ਕੇ ਇਹਨਾਂ ਨੇ ਸਾਡੀ ਗੱਲਬਾਤ ਨਹੀਂ ਪੁੱਛੀ ਗੀ। ਅਸੀਂ ਕਦੋਂ ਦੇ ਇੱਥੇ ਬੈਠੇ ਆ, ਸਾਨੂੰ ਇਹ ਕਹਿ ਰਹੇ ਆ ਆਪਦੀ ਦਰਖਾਸਤ ਨੋਟ ਕਰਾਓ ਤੇ ਇੱਥੋਂ ਜਾਓ।
ਸਾਡੀ ਕੋਈ ਪੁੱਛ ਪੜਤਾਲ ਨਹੀਂ ਕਰ ਰਹੇ। ਕੱਲ ਇਹਨਾਂ ਨੇ ਸਾਨੂੰ ਇਹ ਵੀ ਝੂਠ ਬੋਲਿਆ ਕਿ ਜੀ ਉਹ ਤਾਂ ਹਲੇ ਗੱਲ ਚੱਲ ਰਹੀ ਆ, ਅਸੀਂ ਇਹਨਾਂ ਦਾ ਸਮਝੌਤਾ ਕਰਾ ਦਾਂਗੇ, ਕੋਈ ਗੱਲ ਨਹੀਂ, ਤੁਸੀਂ ਜਾਓ, ਤੁਹਾਡੀ ਅਸੀਂ ਸਟੇਟਮੈਂਟ ਨੋਟ ਨਹੀਂ ਕਰ ਸਕਦੇ। ਕੱਲ ਅਸੀਂ ਇਹਨਾਂ ਨੂੰ ਕਹਿ ਕੇ ਗਏ ਆ ਵੀ ਜੇ ਤੁਸੀਂ ਸਾਡੀ ਸਟੇਟਮੈਂਟ ਨਹੀਂ ਨੋਟ ਕਰਨੀ ਤਾਂ ਸਾਨੂੰ ਲਿਖ ਕੇ ਦੇ ਦਿਓ ਵੀ ਸਾਡੇ ਕੋਲੇ ਅਧਿਕਾਰ ਨਹੀਂ, ਸਾਡਾ ਐਸਐਚਓ ਹੈ ਨਹੀਂਗਾ, ਅਸੀਂ ਤੁਹਾਡੀ ਦਰਖਾਸਤ ਨਹੀਂ ਲਿਖ ਦੇਗੇ। ਬਾਅਦ ਵਿੱਚ ਫਿਰ ਇਹਨਾਂ ਨੇ ਸਾਡੀ ਦਰਖਾਸਤ ਨੋਟ ਕੀਤੀ ਆ ਵੀ ਜਿਹੜਾ ਉਹ ਪਰਚਾ ਉਹ ਝੂਠਾ ਕੀਤਾਗਾ, ਅਸੀਂ ਮੌਕੇ ਦੇ ਗਵਾਹਾਂਗੇ, ਸਾਰੇ ਮੌਕੇ ਦੀਆਂ ਸਵਾਰੀਆਂ ਸਾਡੇ ਨਾਲ ਆ। ਜੇ ਇਹ ਪਰਚਾ ਨਹੀਂ ਰੱਦ ਕਰਦੇ ਤਾਂ ਅਸੀਂ ਅੱਜ ਹੀ ਇੱਥੇ ਹੀ ਧਰਨੇ ਤੇ ਬੈਠਾਂਗੇ, ਜਾਂ ਇਹ ਪਰਚਾ ਰੱਦ ਕਰਨ, ਨਹੀਂ ਉਹ ਮੁਲਾਜ਼ਮ ਦੇ ਖਿਲਾਫ ਇਹ ਕਾਰਵਾਈ ਕਰਨ।
ਮੇਰਾ ਨਾਂ ਤਾਂ ਤੇਜੋ ਹੈ ਜੀ, ਚੱਕ ਅਤਰ ਸਿੰਘ ਤੇ ਰਹਿਣ ਵਾਲੀ ਆ। ਲੀਲਮ ਡਾਕਟਰ ਤੇ ਆਈ ਸੀ ਤੇ ਇੱਥੇ ਲੰਮੀ ਤੋਂ ਚੜੀ ਸੀ ਮੈਂ ਵੀ ਉਸ ਬੱਸ।
ਅੱਛਾ।
ਤੇ ਇਹ ਹਰਕਤਾਂ ਮਾੜੀਆਂ ਕਰਦਾ ਗਿਆ ਜਿਹੜਾ ਉਹ ਕਾਰ ਵਾਲਾ ਸੀਗਾ ਬੰਦਾ, ਤੇ ਨਾਲ ਉਹਦੇ ਜਨਾਨੀ ਸੀ, ਤੇ ਮਾੜੀਆਂ ਹਰਕਤਾਂ ਕਰਦਾ ਗਿਆ, ਕੁੜੀਆਂ ਨੂੰ ਐ ਉਂਗਲਾਂ ਹੀ ਮਾਰਦਾ ਗਿਆ, ਉਂਗਲਾਂ ਹੀ ਮਾਰਦਾ ਗਿਆ। ਤੇ ਫਿਰ ਉਹ ਬੱਸ ਦਾ ਜਦੋਂ ਪਲਟਣ ਦਾ ਹੋ ਗਿਆ ਸੀਗਾ ਉਹ ਹਰਕਤਾਂ ਨਾਲ ਵੀ ਇੱਕਦਮ ਐਕਸੀਡੈਂਟ ਹੋ ਜਾਣਾ ਸੀ।
ਕਿੰਨੀ ਤਰੀਕ ਦੀ ਗੱਲ ਹੈ ਇਹ?
ਇਹ ਐਤਵਾਰ ਦੇ।
26 ਜਨਵਰੀ।
ਐਤਵਾਰ ਆ ਦਿਨ, ਐਤਵਾਰ। ਤੇ ਉਹ ਭਾਈ ਫਿਰ ਮੂਹਰ ਦੀ ਲਾ ਕੇ ਬੱਸ ਉਹਨੇ, ਤੇ ਜਦੋਂ ਪੁੱਛਣ ਲੱਗਿਆ ਤੇ ਉਹਨਾਂ ਨੇ ਫਿਰ ਉਹਨੂੰ ਚੁੰਬੜ ਗਏ, ਦੋਨੇ ਹੀ ਲੱਗ ਗਏ ਉਹ ਤਾਂ ਕੁੱਟਣ ਮਾਰਨ।
ਮੀਆਂ ਬੀਬੀ?
ਹਾਂ, ਮੀਆਂ ਬੀਬੀ ਦੋਨੇ ਲੱਗ ਗਏ ਉਹਨੂੰ ਕੁੱਟਣ। ਪੱਗ ਲਾਤੀ ਵਿਚਾਰੇ ਦੀ ਉਹਦੇ, ਪੱਗ ਬੰਨੀ ਵੀ ਸੀ, ਕੋਈ ਨਸ਼ਾ ਨਹੀਂ ਪੱਤਾ ਨਹੀਂ ਕਰਦਾ ਸੀ ਉਹ ਡਰੇਵਲ, ਵਧੀਆ ਬੰਦਾ ਹੈਗਾ ਕੰਡਕਟਰ ਡਰੇਵਲ, ਤੇ ਉਹਨਾਂ ਨੇ ਮਾੜੀਆਂ ਹਰਕਤਾਂ ਕਰਦੇ ਆ, ਦੋਨੇ ਜੀ ਕਰਦੇ ਆ, ਇੱਕ ਨਹੀਂ।
ਠੀਕ।
ਤੇ ਹਲੇ ਜਨਾਨੀ ਆਂਹਦੀ ਮੇਰੇ ਲੀੜੇ ਪਾੜ ਤੇ, ਸਾਡੇ ਸਾਹਮਣੇ ਤਾਂ ਨਾ ਤਾਂ ਕੁੱਟੀ ਆ, ਨਾ ਮਾਰੀ ਆ, ਨਾ ਲੀੜੇ ਪਾੜੇ ਆ, ਝੂਠਾ ਪਰਚਾ ਬਣਾਇਆ ਜਾਣ।
ਠੀਕ।
ਵੀ ਇਹ ਪਰਚਾ ਪਾੜਿਆ ਜਾਵੇ, ਅਸੀਂ ਤਾਂ ਇਹ ਆਂਹਦੇ ਹਾਂ, ਅੱਜ ਤਾਂ ਆਏ ਆਂਗੇ।
ਠੀਕ।
ਹਾਂ, ਵੀ ਮੈਂ ਹਾਂ, ਗੱਪ ਨਹੀਂ ਮਾਰਦੀ ਆ, ਗਾਤਰਾ ਪਾਇਆ ਵਾ।
68 ਸਾਲ ਦੀ ਉਮਰ ਹੈ? ਠੀਕ।
ਹਾਂ, ਵੀ ਉਹਦਾ ਪਰਚਾ ਪਾੜੇ ਵਿਚਾਰੇ ਦਾ, ਐਵੇਂ ਗਲਤ ਪਰਚਾ ਵੀ ਉਹਨੂੰ ਨੌਕਰੀਓਂ ਲਹਾਉਣ ਦਾ ਕਰਿਆ ਹੈ। ਹੈਂ?
ਠੀਕ।
ਹਾਂ।
ਕੀ ਨਾਮ ਹੈ, ਕਿੰਨੀ ਉਮਰ ਹੈ, ਕਿੱਥੋਂ ਦੀ ਰਹਿਣ ਵਾਲੀ?
ਮੇਰਾ ਨਾਮ ਜਸਵੀਰ ਕੌਰ ਹੈ, ਮੈਂ ਰੋੜਾਂ ਵਾਲੀ ਤੋਂ ਰਹਿਣ ਵਾਲੀ ਹਾਂ, ਮੇਰੀ ਉਮਰ 19 ਸਾਲ ਹੈ।
ਮਾਮਲਾ ਕੀ ਹੋਇਆ ਸੀ? ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਵੀਰੇ, ਲੰਬੀ ਤੋਂ 8:30 ਵਜੇ ਬੱਸ ਚੱਲਦੀ ਹੈ, ਬਠਿੰਡੇ ਜਾਂਦੀ ਹੈ। 8:45, 8:45, 8:45 ਵਜੇ ਬੱਸ ਬਾਦਲ ਪਹੁੰਚੀ ਤਾਂ ਉੱਥੇ ਇੱਕ ਪੁਲਿਸ ਮੁਲਾਜ਼ਮ ਕਾਰ ਸਵਾਰ ਆਪਦੀ ਘਰ ਵਾਲੀ ਦੇ ਨਾਲ ਜਾ ਰਿਹਾ ਸੀ। ਉਹ ਕਦੇ ਕਾਰ ਨੂੰ ਸਪੀਡ ਵਧਾ ਰਿਹਾ ਸੀ, ਕਦੇ ਘਟਾ ਰਿਹਾ ਸੀ, ਕਦੇ ਕੱਟ ਮਾਰ ਰਿਹਾ ਸੀ, ਨਾਲ ਨਾਲ ਉਹ ਇਸ਼ਾਰੇ ਵੀ ਗਲਤ ਕਰ ਰਿਹਾ ਸੀ। ਮੈਂ ਬੱਸ ਦੇ ਵਿੱਚ ਅੱਗੇ ਹੀ ਬੈਠੀ ਸੀ ਤਾਂ ਮੈਂ ਸਭ ਕੁਝ ਆਪਦੀ ਅੱਖੀਂ ਦੇਖਿਆ। ਠੀਕ ਹੈ।
ਤੁਹਾਨੂੰ ਲੱਗਿਆ ਕਿ ਉਹ ਮੈਨੂੰ ਕਰ ਰਿਹਾ?
ਹਾਂਜੀ ਵੀਰੇ, ਉਹ ਬੰਦਿਆਂ ਨੂੰ ਤਾਂ ਕਰ ਨਹੀਂ ਰਿਹਾ ਹੋਊਗਾ, ਮੈਨੂੰ ਹੀ ਕਰ ਰਿਹਾ ਹੋਊਗਾ। ਮੈਂ ਅੱਗੇ ਵਿੱਚ ਬੈਠੀ ਸੀ।
ਤਾਂ ਉਸ ਤੋਂ ਬਾਅਦ ਤੁਸੀਂ ਕਿਹਨੂੰ ਦੱਸਿਆ?
ਮੈਂ ਕੰਡਕਟਰ ਵੀਰੇ ਨੂੰ ਦੱਸਿਆ, ਮੈਂ ਕਿਹਾ ਵੀਰੇ ਉਹ ਗਲਤ ਹਰਕਤਾਂ ਕਰ ਰਿਹਾ, ਤਾਂ ਤੁਸੀਂ ਕੁਝ ਕਰੋ। ਤੇ ਵੀਰਾ ਫਿਰ ਜਦੋਂ ਬੱਸ ਰੁਕੀ, ਬੱਸ ਦਾ ਐਡਾ ਵੱਡਾ ਕੱਟ ਵੱਜਾ, ਬੱਸ ਦਾ ਐਕਸੀਡੈਂਟ ਹੁੰਦੇ ਹੁੰਦੇ ਬਚਿਆ। ਤੇ ਜਦੋਂ ਬੱਸ ਰੁਕੀ, ਅੱਗੇ ਕੱਟ ਮਾਰ ਕੇ ਬੱਸ ਰੁਕੀ, ਤਾਂ ਵੀਰਾ ਉਤਰਿਆ, ਤਾਂ ਉਹ ਕਾਰ ਵਾਲੇ ਨੂੰ ਪੁੱਛਿਆ ਵੀ ਕੀ ਗੱਲ ਆ, ਤੂੰ ਗਲਤ ਹਰਕਤਾਂ ਕਿਉਂ ਕਰ ਰਿਹਾ?
ਤਾਂ ਪੁਲਿਸ ਮੁਲਾਜ਼ਮ ਦੀ ਘਰ ਵਾਲੀ ਕਾਰ ਤੋਂ ਥੱਲੇ ਆਈ ਤਾਂ ਕੰਡਕਟਰ ਦੇ ਗਲਾਂ ਵਿੱਚ ਹੱਥ ਮਾਰ ਕੇ ਦੋ ਥੱਪੜ ਮਾਰੇ। ਹਾਂਜੀ।
ਉਸ ਦੀ ਕੋਈ ਵੀਡੀਓਗ੍ਰਾਫੀ ਹੈਗੀ ਹੈ?
ਹਾਂਜੀ ਵੀਰੇ, ਸਾਰੇ ਪ੍ਰੂਫ ਹੈਗੇ ਆ ਸਾਡੇ ਕੋਲ।
ਤੇ ਅੱਜ ਕੀ ਮੰਗ ਲੈ ਕੇ ਤੁਸੀਂ ਥਾਣੇ ਦੇ ਬਾਹਰ ਆਏ ਹੋ?
ਅੱਜ ਵੀਰੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਉਹ ਆ ਰਿਹਾ ਸੁਨੀਲ ਮੁਲਾਜ਼ਮ ਹੈ ਜਿਹੜਾ, ਉਹ ਵੀ ਨਹੀਂ ਆਇਆ। ਠੀਕ ਹੈ, ਸੁਨੀਲ ਤੇ ਪਰਚਾ ਹੋਵੇ ਤੇ ਜਾਂ ਸਾਡਾ ਪਰਚਾ ਰੱਦ ਕੀਤਾ ਜਾਵੇ।
ਪਰਚੇ ਪਾੜੇ ਜਾਵੇ।
ਉਹਨਾਂ ਨੇ ਗਲਤ ਪਰਚਾ
ਉਹਨਾਂ ਨੇ ਗਲਤ
ਪਰਚਾ ਪਾੜਿਆ ਜਾਵੇ।
ਕੋਈ ਕੱਪੜੇ ਨਹੀਂ ਪਾੜੇ ਗਏ ਜੀ ਲੇਡੀ ਤੇ, ਕੋਈ ਕੁਛ ਨਹੀਂ ਹੋਇਆ।
ਕੁਛ ਨਹੀਂ ਹੋਇਆਗਾ।
ਉਹ ਵੀਡੀਓ ਸਾਡੇ ਕੋਲ ਹੈਗੀ ਆ।
ਸਾਡੇ ਸਾਹਮਣੇ ਹੈਗੀ ਉਹ।
ਸਾਡੇ ਜਾਣ।